ਪੰਜਾਬ ਰੋਡਵੇਜ਼ ਅਤੇ ਪੀਆਰਟੀਸੀ ਦੇ ਕੰਡਕਟਰਾਂ ਮੁਲਾਜ਼ਮਾਂ ਦੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਚੱਕਾ ਜਾਮ ਕੀਤਾ ਗਿਆ ਡਿਪਾਰਟਮੈਂਟ ਦੇ ਨਿਜੀਕਰਨ ਤੇ ਨਿਜੀ ਗੱਡੀਆਂ ਦੇ ਟੈਂਡਰ ਖੋਲਣ ਨੂੰ ਲੈ ਕੇ ਅੱਜ ਦਾ ਰਿਹਾ ਵਿਰੋਧ ਪ੍ਰਦਰਸ਼ਨ ਰੋੜ ਸੇਵ ਚੀਜ਼ ਬਣਾ ਰੋੜ ਹਾਂਜੀ ਬਜੀ ਕੀ ਨਾਮ ਹੈ ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜਾ ਅੱਜ ਬੱਸ ਸਟੈਂਡ ਤੇ ਟੱਕਾ ਜਾਮ ਕੀਤਾ ਗਿਆ ਮੇਰਾ ਨਾਮ ਹਰਕੇਸ਼ ਕੁਮਾਰ ਵਿੱਕੀ ਹੈ ਜੀ ਪੰਜਾਬ ਰੋਡ ਵਿੱਚ ਪੰਨਪਾਸ ਪੀ ਆਰਟੀਸੀ ਕੰਟਰੈਕਟਰ ਵਰਕਰ ਯੂਨੀਅਨ ਸੂਬੇ ਦਾ ਮੀਤ ਪ੍ਰਧਾਨ ਹਾਂ ਜੀ ਇਹ ਜਿਹੜੀਆਂ ਅੱਜ ਸਾਡੀਆਂ ਮੰਗਾਂ ਨੇ ਵਿਭਾਗ ਦੀਆਂ ਮੰਗਾਂ ਜਿਹੜੀਆਂ ਅਧਿਕਾਰੀਆਂ ਨੇ ਮੰਨੀਆਂ ਨੇ ਵਿਧ ਸਾਡੀਆਂ ਜਿਹੜੀਆਂ 50 ਤੋਂ 55 ਸਰਕਾਰ ਨਾਲ ਮੀਟਿੰਗਾਂ ਹੋਈਆਂ ਨੇ ਉਹਨਾਂ ਦਾ ਹੱਲ ਕਰਵਾਉਣ ਲਈ ਜਿਹੜਾ ਸੰਘਰਸ਼ ਕਰ ਰਹੇ ਹਾਂ ਨਾਲ ਦੀ ਨਾਲ ਵਿਭਾਗ ਦੇ ਵਿੱਚ ਕਿਲੋਮੀਟਰ ਸਕੀਮ ਨਾਲ ਦੀਆਂ ਬੱਸਾਂ ਜਿਹੜੀ ਸਰਕਾਰ ਆ ਲੈ ਕੇ ਆਈ ਹੈ ਵਿਭਾਗ ਦੇ ਨਿਜੀਕਰਨ ਕਰਨ ਵਾਲੇ ਚੱਲੀ ਹੈ ਸਰਕਾਰ ਤੇ ਉਹਦਾ ਵਿਰੋਧ ਕਰ ਰਹੇ ਆ ਤੇ ਨਾਲ ਦੀ ਨਾਲ ਸਾਡੀਆਂ ਤਨਖਾਹਾਂ ਨੇ ਸਮੇਂ ਸਿਰ ਨਹੀਂ ਆਉਂਦੀਆਂ ਆਈ ਵਾਰੀ ਜਿਹੜੀ ਸਾਡੀ ਤਨਖਾਹ ਹੈ ਸਾਨੂੰ ਬੱਸ ਸਟੈਂਡ ਬੰਦ ਕਰਕੇ ਧਰਨੇ ਲਾ ਕੇ ਹੜਤਾਲਾਂ ਕਰਕੇ ਤਨਖਾਹ ਪਾਉਣੀ ਪੈਂਦੀ ਹੈ ਬੇਤ ਨਾਲ ਦੀ ਨਾਲ ਸਾਡੇ ਐਗਰੀਮੈਂਟ ਨੇ ਜਿਹੜੇ 5% ਦਾ ਐਗਰੀਮੈਂਟ ਹੈ ਚਾਹੇ ਸਾਡੇ ਨਵੇਂ ਸਾਥੀ ਨੇ ਚਾਹੇ ਸਾਡੇ ਜਿਹੜੇ ਪੁਰਾਣੇ ਸਾਥੀ ਨੇ ਉਹਨੂੰ ਸਾਰਿਆਂ ਦੇ ਉੱਪਰ 5% ਜਿਹੜਾ ਸਲਾਨਾ ਉਹ ਵਧਣਾ ਚਾਹੀਦਾ ਤੇ ਨਾਲ ਦੀ ਨਾਲ ਜਿਹੜੇ ਸਾਡੇ ਐਡਵਾਂਸ ਬੁਕਿੰਗ ਵਾਲੇ ਸਾਥੀ ਆ ਉਹਨਾਂ ਦੇ ਜਿਹੜਾ ਕਮਿਸ਼ਨ ਦੇ ਵਿੱਚ ਵਾਦਾ ਹੋਣਾ ਚਾਹੀਦਾ ਜਿਹੜੇ ਸਾਥੀ ਸਾਡੇ ਕੇਸ ਜਿੱਤ ਕੇ ਆਏ ਆ ਹਾਈ ਕੋਰਟ ਦੇ ਵਿੱਚੋਂ ਕੰਟਰੈਕਟ ਵਾਲੇ ਸਾਥੀ ਉਹ ਕੇਸ ਆ ਜਿਹੜਾ ਉਹਨਾਂ ਦੇ ਵਿੱਚ ਹੱਕ ਦਾ ਹੱਕ ਵਿੱਚ ਕਰਕੇ ਉਹਨਾਂ ਨੂੰ ਜਿਹੜਾ ਸੰਘਰਸ਼ ਦੇ ਰਾਹ ਨਾ ਪੈਣਾ ਪਵੇ ਸੋ ਜਿਹਗੀਆਂ ਮੰਗਾਂ ਲੈ ਕੇ ਜਿਹੜਾ ਅਸੀਂ ਪ੍ਰੋਟੈਸਟ ਅੱਜ ਪੂਰੇ ਪੰਜਾਬ ਲੈਵਲ ਦੇ ਕੀਤਾ ਜੀ ਚੇਅਰਮੈਨ ਦਾ ਤੁਸੀਂ ਕੋਠੀ ਦਾ ਕਰਾਫ ਕਰਨ ਵਾਸਤੇ ਜੇ ਮੰਗ ਕੀਤੀ ਸੀ ਕੰਮ ਕੀ ਹੋਇਆ ਰੋਕੇ ਦਾ ਟਾਰ ਨੇ ਆਈ ਸਾਡੀ ਮੈਨੇਜਮੈਂਟ ਹੈ ਜਿਹੜੀ ਅੰਬੀਟਾ ਦੋ ਤੋਂ ਤਿੰਨ ਮੀਟਿੰਗਾਂ ਸਾਡੀ ਉਹਨਾਂ ਨਾਲ ਹੋ ਚੁੱਕੀਆਂ ਨੇ ਉਹਨਾਂ ਕੋਲੋਂ ਸ਼ੁਵਾਸ਼ਣ ਦਵਾਇਆ ਗਿਆ ਵੀ ਜਿਹੜਾ ਕਿਲੋਮੀਟਰ ਗੱਡੀਆਂ ਦਾ ਟੈਂਡਰ ਵਾਲਾ ਜਿਹੜਾ ਲੈਟਰ ਹੈ ਉਹਨੂੰ ਨੂੰ ਅਸੀਂ ਅੱਗੇ ਕਰ ਰਹੇ ਆਂਗੇ ਟੈਂਡਰਾਂ ਨੂੰ ਤੇ ਨਾਲ ਦੀ ਨਾਲ ਜਿਹੜੀ ਤਨਖਾਹ ਆ ਉਹ ਤੇ ਉਹਨਾਂ ਨੇ ਕਿਹਾ ਵੀ ਜਿਹੜੀ ਸੈਲਰੀ ਹੈ ਅਸੀਂ ਉਹ ਤੁਹਾਡੀ ਪਾਰਿਆਂਗੇ ਤੇ ਨਾਲ ਦੀ ਨਾਲ ਤੇ 5% ਵਾਲਾ ਲੈਟਰ ਉਹ ਵੀ ਕੱਢ ਰਹੇ ਆਂ ਤੇ ਨਾਲ ਦੀ ਨਾਲ ਸਾਡੀ ਮੈਨੇਜਮੈਂਟ ਕੋਲੋਂ ਮੰਗਿਆ ਵੀ ਜਿਹੜੀਆਂ ਸਾਡੀਆਂ ਵਿਭਾਗ ਤੱਕ ਦੀਆਂ ਮੰਗਾ ਨੇ ਜਿਹੜੀਆਂ ਮੰਗਾ ਮੰਨ ਲਈਆਂ ਇਹਨਾਂ ਦੇ ਲੈਟਰ ਨਿਕਲ ਚੁੱਕੇ ਨੇ ਉਹਨਾਂ ਦੇ ਪੱਤਰ ਜਾਰੀ ਹੋਣ ਨਹੀਂ ਜਿਹੜਾ ਸਾਡਾ ਸੰਘਰਸ਼ ਹੈ ਜਿਉਂਦਾ ਤਿਉਂ ਚੱਲਦਾ ਰਹੇ ਗਾ ਕਾਰੰਟ ਕੀ ਮੰਗਦੇ ਹੋ ਹਰ ਮਹੀਨੇ ਤੇ ਮਹੀਨੇ ਦੀ ਇੱਕੋ ਚਲਨੀ ਦੀ ਤੁਹਾਡੇ ਧਰਨਾ ਲੱਗਦਾ ਫਿਰ ਉਹ ਮੰਨ ਜਾਂਦੇ ਆ ਫਿਰ ਉਹ ਹੀ ਹਰ ਮਹੀਨੇ ਬਾਅਦ ਉਹ ਦੁਬਾਰਾ ਕੀ ਹੋਗਾ ਕੰਟੀਨਿਊ ਇਹਦਾ ਕੋਈ ਸਿੱਟਾ ਨਹੀਂ ਹੋ ਸਕਦਾ ਕਿ ਬਿਲਕੁਲ ਜੀ ਸਰਕਾਰ ਦਾ ਫੇਲੀਅਰ ਹੈ ਸਰਕਾਰ ਬਿਲਕੁਲ ਪੰਜਾਬ ਦੇ ਵਿੱਚ ਫੇਲ ਹੋ ਚੁੱਕੀ ਹੈ ਪ੍ਰਸ਼ਾਸਨ ਦਾ ਫੇਲੀਅਰ ਹੈ ਸਰਕਾਰ ਮਜ਼ਬੂਰ ਕਰ ਰਹੀ ਹੈ ਕੱਚੇ ਕਾਮਿਆਂ ਨੂੰ ਸੰਘਰਸ਼ ਕਰਨ ਲਈ ਅੱਜ ਵੇਖ ਲਓ ਤੁਸੀਂ ਜਿੰਨੇ ਵਿਭਾਗ ਨੇ ਸਾਰੇ ਧਰਨਿਆਂ ਦੇ ਨੇ ਟੀਚਰ ਲਾ ਲੋ ਡਾਕਟਰ ਲਾ ਲੋ ਸਿਹਤ ਵਿਭਾਗ ਵਾਲੇ ਤੇ ਜਲ ਸਪਲਾਈ ਵਾਲੇ ਕੰਮੇ ਲਾ ਲੋ ਟਰਾਂਸਪੋਰਟ ਦੇ ਸਾਡੇ ਸਾਥੀ ਦੋਨੋਂ ਧਾਰਿਆਂ ਦੇ ਲਾ ਲੋ ਸਾਰੇ ਵਿਭਾਗ ਵਾਲੇ ਸਾਥੀ ਕਿਹੜੇ ਕਿਹੜੇ ਧਾਰੇਾਂ ਨਾਲ ਈਏ ਸਾਰੇ ਧਾਰਿਆਂ ਦੇ ਜਿਹੜੇ ਸਾਥੀ ਐ ਉਹ ਅੱਜ ਧਰਨਿਆਂ ਦੇ ਆ। ਇਹ ਧਰਨਾ ਪੂਰਾ ਮੁੱਚਾ ਪੰਜਾਬ ਅੱਜ ਧਰਨੇ ਜੰਦਰੇ ਆ। ਕਿਉਂ ਕਿੰਨੇ ਤੋਂ ਕਿੰਨੇ ਦਿਨ ਤੱਕ ਬੰਦ ਰਹਿਣਾ ਇਹ ਸਾਡਾ ਅੱਜ ਸਾਰਾ ਦਿਨ ਬੰਦ ਰਹੇਗਾ ਜੀ ਕੱਲੂ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਰਾਇਸ ਤੇ ਜਾਵਾਂਗੇ।